ਇਹ ਬੋਲ ਨਹੀਂ ਪਾਉਂਦੀ ਸੀ ਤੇ ਅੱਜ ਇਹ ਬੋਲ ਪਾਊਗੀ, ਤੁਹਾਡੇ ਇੰਟਰਵਿਊ 'ਚ ਬੋਲ ਪਾਊਗੀ।
ਪੀਜੀਆਈ ਦੇ ਗੇੜੇ ਲਗਾ ਰਹੀ ਸੀ, ਮੇਰਾ ਆਪਰੇਸ਼ਨ ਨਹੀਂ ਸੀ ਹੋ ਰਿਹਾ। ਮੈਂ ਡਾਕਟਰਾਂ ਦੀ ਬਹੁਤ ਮਿੰਨਤਾਂ ਕੀਤੀਆਂ ਕਿ ਮੇਰਾ ਆਪਰੇਸ਼ਨ ਕਰ ਦਿਓ, ਪਰ ਨਹੀਂ ਹੋਇਆ ਮੇਰਾ ਆਪਰੇਸ਼ਨ ਉੱਥੇ। ਦਸ ਹਜ਼ਾਰ ਦਾ ਪਾਈਪ ਸੀ, ਮਹੀਨੇ ਬਾਅਦ ਚੇਂਜ ਹੁੰਦਾ ਸੀਗਾ। ਮੈਨੂੰ ਅਨਮੋਲ ਵੀਰੇ ਨੇ ਦੂਸਰਾ ਜਨਮ ਦਿੱਤਾ ਵਾ। ਦੋ ਲੱਖ ਮੰਗਦੇ ਸੀ ਪ੍ਰਾਈਵੇਟ ਚ ਆਪਰੇਸ਼ਨ ਦਾ। ਸਾਰੀ ਹੈਲਪ, ਆਟੋ ਦੇ ਕਿਰਾਏ ਤੱਕ ਦੀ ਹੈਲਪ ਵੀਰੇ ਨੇ ਮੈਨੂੰ ਦਿੱਤੀ ਆ। ਆਹ ਦੇਖੋ, ਪਾਈਪ ਪਈ ਹੋਈ ਆ।
ਇਹਨੇ ਸਾਲ ਸਾਹ ਨਹੀਂ ਲਿੱਤਾ ਮੂੰਹ ਚੋਂ। ਅਸੀਂ ਕਹਿਣਾ ਸੌਖਾ ਹੈ ਬਾਈ ਜੀ, ਤੁਸੀਂ ਤੇ ਮੈਂ ਸਾਲ ਚੁੱਪ ਰਹਿਣਾ, ਨੱਕ ਤੇ ਮੂੰਹ ਚੋਂ ਸਾਹ ਨਹੀਂ ਲੈਣਾ, ਇੱਥੋਂ ਸਾਹ ਲੈਣਾ। ਅਸੀਂ ਖੁਦ ਇਹਨੂੰ ਦੇਖਦੇ ਕਿੰਨਾ ਪਰੇਸ਼ਾਨ ਹੁੰਦੇ ਸੀ ਨਾ ਕਿ ਇਹਦਾ ਹੱਲ ਕਰਾਈਏ, ਇਹਦਾ ਹੱਲ ਕਰਾਈਏ, ਇਹਦਾ ਹੱਲ ਕਰਾਈਏ। ਇਹ ਬੋਲ ਨਹੀਂ ਪਾਉਂਦੀ ਸੀ ਤੇ ਅੱਜ ਇਹ ਬੋਲ ਪਾਊਗੀ, ਤੁਹਾਡੇ ਇੰਟਰਵਿਊ 'ਚ ਬੋਲ ਪਾਊਗੀ।
ਸਾਲ ਤੋਂ ਮੈਂ ਪੀਜੀਆਈ ਦੇ ਗੇੜੇ ਲਗਾ ਰਹੀ ਸੀਗੀ। ਦਸ ਹਜ਼ਾਰ ਦਾ ਪਾਈਪ ਸੀ, ਮਹੀਨੇ ਬਾਅਦ ਚੇਂਜ ਹੁੰਦਾ ਸੀਗਾ। ਮੈਨੂੰ ਅਨਮੋਲ ਵੀਰੇ ਨੇ ਦੂਸਰਾ ਜਨਮ ਦਿੱਤਾ ਵਾ। ਇੱਕ ਜਨਮ ਮੇਰੀ ਮਾਂ ਨੇ ਦਿੱਤਾ ਸੀ, ਦੂਸਰਾ ਜਨਮ ਮੈਨੂੰ ਅਨਮੋਲ ਵੀਰੇ ਨੇ ਦਿੱਤਾ ਵਾ। ਦੋ ਲੱਖ ਮੰਗਦੇ ਸੀ ਪ੍ਰਾਈਵੇਟ ਚ ਆਪਰੇਸ਼ਨ ਦਾ। ਸਾਰੀ ਹੈਲਪ, ਆਟੋ ਦੇ ਕਿਰਾਏ ਤੱਕ ਦੀ ਹੈਲਪ ਵੀਰੇ ਨੇ ਮੈਨੂੰ ਦਿੱਤੀ ਆ।
ਦੋ ਲੱਖ ਮੰਗਦੇ ਸੀ ਤੇ ਹੁਣ ਕਿੰਨੇ ਚ ਇਲਾਜ ਹੋਇਆ?
ਹਾਂਜੀ, ਡੇਢ
ਦੋ ਲੱਖ, ਦੋ ਲੱਖ ਮੰਗਦੇ ਸੀ ਤਾਂ ਹੁਣ
ਡੇਢ ਲੱਖ ਚ ਹੋਇਆ ਵਾ ਆਪਰੇਸ਼ਨ ਮੇਰਾ, ਬਾਕੀ ਹਲੇ ਇੱਕ ਹੋਰ ਹੋਣਾ ਵਾ। ਆਹ ਦੇਖੋ, ਪਾਈਪ ਪਈ ਹੋਈ ਆ।
ਇਹਨੇ ਸਾਲ ਸਾਹ ਨਹੀਂ ਲਿੱਤਾ ਮੂੰਹ ਚੋਂ। ਅਸੀਂ ਕਹਿਣਾ ਸੌਖਾ ਹੈ ਬਾਈ ਜੀ, ਤੁਸੀਂ ਤੇ ਮੈਂ ਸਾਲ ਚੁੱਪ ਰਹਿਣਾ, ਨੱਕ ਤੇ ਮੂੰਹ ਚੋਂ ਸਾਹ ਨਹੀਂ ਲੈਣਾ, ਇੱਥੋਂ ਸਾਹ ਲੈਣਾ। ਅਸੀਂ ਖੁਦ ਇਹਨੂੰ ਦੇਖਦੇ ਕਿੰਨਾ ਪਰੇਸ਼ਾਨ ਹੁੰਦੇ ਸੀ ਨਾ ਕਿ ਇਹਦਾ ਹੱਲ ਕਰਾਈਏ, ਇਹਦਾ ਹੱਲ ਕਰਾਈਏ, ਇਹਦਾ ਹੱਲ ਕਰਾਈਏ। ਸਾਲ ਪੀਜੇ ਦੇ ਧੱਕੇ ਖਾਣ ਤੋਂ ਬਾਅਦ ਇੱਕ ਛੋਟਾ ਜਿਹਾ ਬੱਚਾ ਹੈ, ਮੁੰਡਾ, ਇੱਕ ਕੁੜੀ। ਮੁੰਡਾ ਸਕੂਲ ਨਹੀਂ ਪੜ੍ਹਦਾ ਕਿਉਂਕਿ ਉਹ ਮਾਤਾ ਦੀ ਸੇਵਾ ਕਰਦਾ ਸੀ। ਇਹ ਦੁੱਖ ਨੇ ਜਿਹੜੇ ਆਪਾਂ ਬਹਿ ਕੇ ਹੱਲ ਕਰਨੇ ਨੇ। ਆਪਾਂ ਤੁਸੀਂ ਤੇ ਮੈਂ ਨਹੀਂ ਲੜਨਾ। ਤੁਸੀਂ ਮੇਰੀ ਸੋਚ ਨੂੰ ਨਹੀਂ ਪਸੰਦ ਕਰਦੇ, ਹੋ ਸਕਦਾ ਤੁਹਾਨੂੰ ਮੇਰੀ ਨੇਚਰ ਨਹੀਂ ਪਸੰਦ, ਇਸ ਚੀਜ਼ ਨੂੰ ਛੱਡ ਦਿਓ। ਹੋ ਸਕਦਾ ਤੁਹਾਨੂੰ ਮੇਰੀਆਂ ਕੁਝ ਹਰਕਤਾਂ ਨਹੀਂ ਪਸੰਦ ਹੋਣਗੀਆਂ ਭਾਜੀ, ਮੇਰੇ ਕੱਪੜੇ ਪਾਣੇ ਨਹੀਂ ਪਸੰਦ, ਮੇਰੀ ਬੋਲੀ ਨਹੀਂ ਪਸੰਦ, ਮੇਰੀ ਵੀਡੀਓ ਦਾ, ਮੇਰੇ ਪੋਡਕਾਸਟ ਨਹੀਂ ਪਸੰਦ ਜਾਂ ਕੁਝ ਵੀ ਊੜਾ ਐੜਾ, ਉਹ ਅਲੱਗ ਚੀਜ਼ ਹੈ। ਪਰ ਜੋ ਅਸਲ ਮੁੱਦਾ ਪੰਜਾਬ ਦੇ ਡਿਸਕਸ ਕਰਦੇ ਆ, ਅਲੱਗ ਚੀਜ਼ ਆ, ਇਹਦਾ ਹੱਲ ਹੋਣਾ ਚਾਹੀਦਾ।
ਪੀਜੀਆਈ ਦੇ ਗੇੜੇ ਲਗਾ ਰਹੀ ਸੀ, ਮੇਰਾ ਆਪਰੇਸ਼ਨ ਨਹੀਂ ਸੀ ਹੋ ਰਿਹਾ। ਮੈਂ ਡਾਕਟਰਾਂ ਦੀ ਬਹੁਤ ਮਿੰਨਤਾਂ ਕੀਤੀਆਂ ਕਿ ਮੇਰਾ ਆਪਰੇਸ਼ਨ ਕਰ ਦਿਓ, ਪਰ ਨਹੀਂ ਹੋਇਆ ਮੇਰਾ ਆਪਰੇਸ਼ਨ ਉੱਥੇ।
ਜੋ ਤੁਹਾਡੇ ਕੋਲ ਆਏ, ਇਹ ਸਾਰੀ ਕਹਾਣੀ ਦੱਸੀ,
ਮੈਂ ਵੀਰੇ ਕੋਲ ਇੱਕ ਸਾਲ ਤੋਂ ਆ ਰਹੀ ਹਾਂ। ਫਿਰ ਵੀਰੇ ਨੇ ਮੇਰਾ ਆਪਰੇਸ਼ਨ ਕਰਵਾਇਆ ਕਿਉਂਕਿ ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਹੋਣ ਲੱਗ ਗਈ ਸੀ। ਦਸ ਹਜ਼ਾਰ ਦਾ
ਹਰ ਪੇਸ਼ੈਂਟ ਦੀ ਭਾਜੀ ਇੱਕ ਇੱਕ ਸਟੋਰੀ ਹੈ।
ਉਮੀਦ ਉਮੀਦ ਰਹੀ ਕਿ ਖਤਮ ਹੋ ਗਈ ਵੀ ਸਿਸਟਮ ਬਦਲ ਸਕਦਾ ਕਿ ਨਹੀਂ ਹੁਣ ਤਾਂ?
ਨਹੀਂ, ਉਮੀਦ ਤਾਂ ਬਈ ਜਦੋਂ ਤੱਕ ਅਸੀਂ ਜ਼ਿੰਦਾ ਵਾਂ ਉਦੋਂ ਤੱਕ ਰਹੇਗੀ। ਇਹ ਬੋਲ ਨਹੀਂ ਪਾਉਂਦੀ ਸੀ ਤੇ ਅੱਜ ਇਹ ਬੋਲ ਪਾਊਗੀ, ਤੁਹਾਡੇ ਇੰਟਰਵਿਊ 'ਚ ਬੋਲ ਪਾਊਗੀ।
ਪੀਜੀਆਈ ਦੇ ਗੇੜੇ ਲਗਾ ਰਹੀ ਸੀ, ਮੇਰਾ ਆਪਰੇਸ਼ਨ ਨਹੀਂ ਸੀ ਹੋ ਰਿਹਾ। ਮੈਂ ਡਾਕਟਰਾਂ ਦੀ ਬਹੁਤ ਮਿੰਨਤਾਂ ਕੀਤੀਆਂ ਕਿ ਮੇਰਾ ਆਪਰੇਸ਼ਨ ਕਰ ਦਿਓ, ਪਰ ਨਹੀਂ ਹੋਇਆ ਮੇਰਾ ਆਪਰੇਸ਼ਨ ਉੱਥੇ। ਦਸ ਹਜ਼ਾਰ ਦਾ ਪਾਈਪ ਸੀ, ਮਹੀਨੇ ਬਾਅਦ ਚੇਂਜ ਹੁੰਦਾ ਸੀਗਾ। ਮੈਨੂੰ ਅਨਮੋਲ ਵੀਰੇ ਨੇ ਦੂਸਰਾ ਜਨਮ ਦਿੱਤਾ ਵਾ। ਦੋ ਲੱਖ ਮੰਗਦੇ ਸੀ ਪ੍ਰਾਈਵੇਟ ਚ ਆਪਰੇਸ਼ਨ ਦਾ। ਸਾਰੀ ਹੈਲਪ, ਆਟੋ ਦੇ ਕਿਰਾਏ ਤੱਕ ਦੀ ਹੈਲਪ ਵੀਰੇ ਨੇ ਮੈਨੂੰ ਦਿੱਤੀ ਆ। ਆਹ ਦੇਖੋ, ਪਾਈਪ ਪਈ ਹੋਈ ਆ।
ਇਹਨੇ ਸਾਲ ਸਾਹ ਨਹੀਂ ਲਿੱਤਾ ਮੂੰਹ ਚੋਂ। ਅਸੀਂ ਕਹਿਣਾ ਸੌਖਾ ਹੈ ਬਾਈ ਜੀ, ਤੁਸੀਂ ਤੇ ਮੈਂ ਸਾਲ ਚੁੱਪ ਰਹਿਣਾ, ਨੱਕ ਤੇ ਮੂੰਹ ਚੋਂ ਸਾਹ ਨਹੀਂ ਲੈਣਾ, ਇੱਥੋਂ ਸਾਹ ਲੈਣਾ। ਅਸੀਂ ਖੁਦ ਇਹਨੂੰ ਦੇਖਦੇ ਕਿੰਨਾ ਪਰੇਸ਼ਾਨ ਹੁੰਦੇ ਸੀ ਨਾ ਕਿ ਇਹਦਾ ਹੱਲ ਕਰਾਈਏ, ਇਹਦਾ ਹੱਲ ਕਰਾਈਏ, ਇਹਦਾ ਹੱਲ ਕਰਾਈਏ।
ਇਹ ਬੋਲ ਨਹੀਂ ਪਾਉਂਦੀ ਸੀ ਤੇ ਅੱਜ ਇਹ ਬੋਲ ਪਾਊਗੀ, ਤੁਹਾਡੇ ਇੰਟਰਵਿਊ 'ਚ ਬੋਲ ਪਾਊਗੀ।
ਸਾਲ ਤੋਂ ਮੈਂ ਪੀਜੀਆਈ ਦੇ ਗੇੜੇ ਲਗਾ ਰਹੀ ਸੀਗੀ। ਦਸ ਹਜ਼ਾਰ ਦਾ ਪਾਈਪ ਸੀ, ਮਹੀਨੇ ਬਾਅਦ ਚੇਂਜ ਹੁੰਦਾ ਸੀਗਾ। ਮੈਨੂੰ ਅਨਮੋਲ ਵੀਰੇ ਨੇ ਦੂਸਰਾ ਜਨਮ ਦਿੱਤਾ ਵਾ। ਇੱਕ ਜਨਮ ਮੇਰੀ ਮਾਂ ਨੇ ਦਿੱਤਾ ਸੀ, ਦੂਸਰਾ ਜਨਮ ਮੈਨੂੰ ਅਨਮੋਲ ਵੀਰੇ ਨੇ ਦਿੱਤਾ ਵਾ। ਦੋ ਲੱਖ ਮੰਗਦੇ ਸੀ ਪ੍ਰਾਈਵੇਟ ਚ ਆਪਰੇਸ਼ਨ ਦਾ। ਸਾਰੀ ਹੈਲਪ, ਆਟੋ ਦੇ ਕਿਰਾਏ ਤੱਕ ਦੀ ਹੈਲਪ ਵੀਰੇ ਨੇ ਮੈਨੂੰ ਦਿੱਤੀ ਆ।
ਦੋ ਲੱਖ ਮੰਗਦੇ ਸੀ ਤੇ ਹੁਣ ਕਿੰਨੇ ਚ ਇਲਾਜ ਹੋਇਆ?
ਹਾਂਜੀ, ਡੇਢ
ਦੋ ਲੱਖ, ਦੋ ਲੱਖ ਮੰਗਦੇ ਸੀ ਤਾਂ ਹੁਣ
ਡੇਢ ਲੱਖ ਚ ਹੋਇਆ ਵਾ ਆਪਰੇਸ਼ਨ ਮੇਰਾ, ਬਾਕੀ ਹਲੇ ਇੱਕ ਹੋਰ ਹੋਣਾ ਵਾ। ਆ ਦੇਖੋ, ਪਾਈਪ ਪਈ ਹੋਈ ਆ।
ਇਹਨੇ ਸਾਲ ਸਾਹ ਨਹੀਂ ਲਿੱਤਾ ਮੂੰਹ ਚੋਂ। ਅਸੀਂ ਕਹਿਣਾ ਸੌਖਾ ਹੈ ਬਾਈ ਜੀ, ਤੁਸੀਂ ਤੇ ਮੈਂ ਸਾਲ ਚੁੱਪ ਰਹਿਣਾ, ਨੱਕ ਤੇ ਮੂੰਹ ਚੋਂ ਸਾਹ ਨਹੀਂ ਲੈਣਾ, ਇੱਥੋਂ ਸਾਹ ਲੈਣਾ। ਅਸੀਂ ਖੁਦ ਇਹਨੂੰ ਦੇਖ ਦੇਖ ਕਿੰਨਾ ਪਰੇਸ਼ਾਨ ਹੁੰਦੇ ਸੀ ਨਾ ਕਿ ਇਹਦਾ ਹੱਲ ਕਰਾਈਏ, ਇਹਦਾ ਹੱਲ ਕਰਾਈਏ, ਇਹਦਾ ਹੱਲ ਕਰਾਈਏ। ਸਾਲ ਪੀਜੇ ਦੇ ਧੱਕੇ ਖਾਣ ਤੋਂ ਬਾਅਦ ਇੱਕ ਛੋਟਾ ਜਿਹਾ ਬੱਚਾ ਹੈ, ਮੁੰਡਾ, ਇੱਕ ਕੁੜੀ। ਮੁੰਡਾ ਸਕੂਲ ਨਹੀਂ ਪੜ੍ਹਦਾ ਕਿਉਂਕਿ ਉਹ ਮਾਤਾ ਦੀ ਸੇਵਾ ਕਰਦਾ ਸੀ। ਇਹ ਦੁੱਖ ਨੇ ਜਿਹੜੇ ਆਪਾਂ ਬਹਿ ਕੇ ਹੱਲ ਕਰਨੇ ਨੇ। ਆਪਾਂ ਤੁਸੀਂ ਤੇ ਮੈਂ ਨਹੀਂ ਲੜਨਾ। ਤੁਸੀਂ ਮੇਰੀ ਸੋਚ ਨੂੰ ਨਹੀਂ ਪਸੰਦ ਕਰਦੇ, ਹੋ ਸਕਦਾ ਤੁਹਾਨੂੰ ਮੇਰੀ ਨੇਚਰ ਨਹੀਂ ਪਸੰਦ, ਇਸ ਚੀਜ਼ ਨੂੰ ਛੱਡ ਦਿਓ। ਹੋ ਸਕਦਾ ਤੁਹਾਨੂੰ ਮੇਰੀਆਂ ਕੁਝ ਹਰਕਤਾਂ ਨਹੀਂ ਪਸੰਦ ਹੋਣਗੀਆਂ ਭਾਜੀ, ਮੇਰੇ ਕੱਪੜੇ ਪਾਣੇ ਨਹੀਂ ਪਸੰਦ, ਮੇਰੀ ਬੋਲੀ ਨਹੀਂ ਪਸੰਦ, ਮੇਰੀ ਵੀਡੀਓ ਦਾ, ਮੇਰੇ ਪੋਡਕਾਸਟ ਨਹੀਂ ਪਸੰਦ ਜਾਂ ਕੁਝ ਵੀ ਊੜਾ ਐੜਾ, ਉਹ ਅਲੱਗ ਚੀਜ਼ ਹੈ। ਪਰ ਜੋ ਅਸਲ ਮੁੱਦਾ ਪੰਜਾਬ ਦੇ ਡਿਸਕਸ ਕਰਦੇ ਆ, ਅਲੱਗ ਚੀਜ਼ ਆ, ਇਹਦਾ ਹੱਲ ਹੋਣਾ ਚਾਹੀਦਾ।
ਇੱਕ ਸਾਲ ਤੋਂ ਮੈਂ ਪੀਜੀਆਈ ਦੇ ਗੇੜੇ ਲਗਾ ਰਹੀ ਸੀ, ਮੇਰਾ ਆਪਰੇਸ਼ਨ ਨਹੀਂ ਸੀ ਹੋ ਰਿਹਾ। ਮੈਂ ਡਾਕਟਰਾਂ ਦੀ ਬਹੁਤ ਮਿੰਨਤਾਂ ਕੀਤੀਆਂ ਕਿ ਮੇਰਾ ਆਪਰੇਸ਼ਨ ਕਰ ਦਿਓ, ਪਰ ਨਹੀਂ ਹੋਇਆ ਮੇਰਾ ਆਪਰੇਸ਼ਨ ਉੱਥੇ।
ਜੋ ਤੁਹਾਡੇ ਕੋਲ ਆਏ, ਇਹ ਸਾਰੀ ਕਹਾਣੀ ਦੱਸੀ।
ਮੈਂ ਵੀਰੇ ਕੋਲ ਇੱਕ ਸਾਲ ਤੋਂ ਆ ਰਹੀ ਹਾਂ। ਫਿਰ ਵੀਰੇ ਨੇ ਮੇਰਾ ਆਪਰੇਸ਼ਨ ਕਰਵਾਇਆ ਕਿਉਂਕਿ ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਹੋਣ ਲੱਗ ਗਈ ਸੀ। ਦਸ ਹਜ਼ਾਰ ਦਾ।
ਹਰ ਪੇਸ਼ੈਂਟ ਦੀ ਭਾਜੀ ਇੱਕ ਇੱਕ ਸਟੋਰੀ ਹੈ।
ਉਮੀਦ ਉਮੀਦ ਰਹੀ ਕਿ ਖਤਮ ਹੋ ਗਈ ਵੀ ਸਿਸਟਮ ਬਦਲ ਸਕਦਾ ਕਿ ਨਹੀਂ ਹੁਣ ਤਾਂ?
ਨਹੀਂ, ਉਮੀਦ ਤਾਂ ਬਈ ਜਦੋਂ ਤੱਕ ਅਸੀਂ ਜ਼ਿੰਦਾ ਵਾਂ ਉਦੋਂ ਤੱਕ ਰਹੇਗੀ।